ਅੱਲ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਸੁਲਤਾਨਪੁਰ ਲੋਧੀ ਉੱਥੇ ਬਾਪੁਰ ਆਈਲੈਂਡ ਹੈ ਜਿਹੜੇ ਉੱਥੇ ਵੱਡੀ ਮਾਰ ਹੋਈ ਉੱਥੇ ਮੈਂ ਜਾ ਕੇ ਆਇਆ ਅੱਜ ਸਾਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਾ ਕੇ ਆਇਆ ਸੋ ਜਿੱਥੇ ਕਿਤੇ ਮਾਰ ਹੋਈ ਹੈ ਡਿਸਕਨੈਕਟ ਹੋਏ ਲੋਕੀ ਜਿਹੜੇ ਘਰਾਂ ਦੇ ਵਿੱਚ ਬੈਠੇ ਆ ਪਰ ਸਾਰਾ ਪਾਣੀ ਨੇ ਘੇਰਿਆ ਹੋਇਆ ਉਹ ਸਾਰਾ ਦੇਖ ਕੇ ਆਏ ਆ ਅਸੀਂ ਸੋ ਉੱਥੇ ਸਰਕਾਰ ਨੇ ਸਾਰੇ ਪੁਖਤਾ ਇੰਤਜ਼ਾਮ ਕੀਤੇ ਆ ਕਿਉਂਕਿ ਅੱਜ ਜਦੋਂ ਲੋਕ ਪਾਣੀ ਦੇ ਵਿੱਚ ਘਿਰੇ ਹੋਏ ਨੇ ਤਾਂ ਅੱਜ ਸਾਡੇ ਸਾਹਮਣੇ ਸਥਿਤੀ ਕੋਈ ਐ ਕਿ ਉਹਨਾਂ ਨੂੰ ਵੱਧ ਤੋਂ ਵੱਧ ਰਾਹਤ ਦਿੱਤੀ ਜਾ ਰਹੀ ਹੈ। ਸੋ ਸਾਡਾ ਸਾਰਾ ਐਡਮਿਨਿਸਟ੍ਰੇਸ਼ਨ ਸਾਡੇ ਡਿਪਟੀ ਕਮਿਸ਼ਨਰ ਤੋਂ ਲੈ ਕੇ ਪਟਵਾਰੀ ਤੱਕ ਸਾਰਾ ਡਿਪਾਰਟਮੈਂਟ ਤੇ ਸਾਡੇ ਵਾਟਰ ਰਿਸੋਰਸਸ ਡਿਪਾਰਟਮੈਂਟ ਦੇ ਚੀਫ ਇੰਜੀਨੀਅਰ ਸਾਹਿਬ ਖੜੇ ਆ। ਐਸੀ ਸਾਰੇ ਨਿਚਲੇ ਲੈਵਲ ਤੱਕ ਫੀਲਡ ਸਟਾਫ ਦੇ 200 ਬੰਦੇ ਆ। ਸਾਰੇ ਅਸੀਂ ਫੀਲਡ ਤੇ ਲਾਏ ਹੋਏ ਆ ਜਿੱਥੇ ਕਿਤੇ ਕੋਈ ਸੰਵਾਰਨ ਦੀ ਜ਼ਰੂਰਤ ਹੈ ਕਿਸੇ ਮਸ਼ੀਨ ਦੇ ਰਾਹੀਂ ਰੇਤਾ ਮਿੱਟੀ ਪਾਉਣ ਦੀ ਜ਼ਰੂਰਤ ਹੈ ਮਿੱਟੀ ਦੇ ਥੈਲੇ ਭਰ ਕੇ ਲਾਉਣ ਦੀ ਜ਼ਰੂਰਤ ਆ ਉਹ ਕੁਝ ਸਾਰਾ ਡਿਪਾਰਟਮੈਂਟ ਕਰ ਰਿਹਾ ਤੇ ਜੋ ਲੋਕਾਂ ਨੂੰ ਮਦਦ ਪਹੁੰਚਾਣੀ ਹੈ ਉਹਦੇ ਲਈ ਬਕਾਇਦਾ ਅਸੀਂ ਸਾਰੇ ਏਰੀਏ ਨੂੰ ਸੈਕਟਰਾਂ ਦੇ ਵਿੱਚ ਵੰਡ ਕੇ ਉਥੇ ਸੈਕਟਰਾਂ ਦੇ ਵਿੱਚ ਵੰਡ ਕੇ ਜਿੱਥੇ ਅਫਸਰਾਂ ਦੀ ਡਿਊਟੀ ਲਈ ਹੈ ਨਾਲ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਹੈ ਕਿ ਉੱਥੋਂ ਦੇ ਜ਼ਿੰਮੇਵਾਰ ਹੋਣ ਸਾਰੇ ਜਿੰਨੇ ਆਪਣਾ ਲੋਕ ਅਫੈਕਟਡ ਨੇ ਲੋਕ ਘਰਾਂ 'ਚ ਬੈਠੇ ਐ ਸਾਰਿਆਂ ਦੇ ਮੋਬਾਈਲ ਨੰਬਰ ਨੇ ਜਿਹੜੇ ਉਹ ਸਾਡੇ ਅਫਸਰ ਸਾਹਿਬਾਨ ਕੋਲੇ ਨੇ ਤੇ ਉਹਨਾਂ ਸਾਰੇ ਲੋਕਾਂ ਕੋਲੇ ਜੋ ਸਾਡਾ ਕੰਟਰੋਲ ਰੂਮ ਹੈ ਉਹਦੇ ਮੋਬਾਈਲ ਨੰਬਰ ਨੇ ਕਿਸੇ ਨੂੰ ਕਿਸੇ ਸਮੇਂ ਜ਼ਰੂਰਤ ਪੈਂਦੀ ਹੈ ਰਾਤੀ 12 ਵਜੇ ਕਿਤੇ ਜ਼ਰੂਰਤ ਪੈ ਗਈ ਸੀ ਕੋਈ ਲੇਡੀ ਬਿਮਾਰ ਹੋ ਗਈ ਧੀ ਤਾ ਉਥੇ ਵੀ ਮਦਦ ਪਹੁੰਚਾਈ ਗਈ ਹੈ। ਉਹ ਨੰਬਰਾਂ ਤੋਂ ਭਾਵੇਂ ਇਹ ਹੈ ਕਿ ਖੁਦ ਪਤਾ ਕਰਕੇ ਪੁੱਛਦੇ ਆ ਕਿ ਕਿਸੇ ਨੂੰ ਕੋਈ ਜ਼ਰੂਰਤ ਤੇ ਨਹੀਂ ਹੈ। ਸੋ ਕਿਸੇ ਵੀ ਸਮੇਂ ਕੰਟੈਕਟ ਕਰ ਸਕਦੇ ਆ। ਮਤਲਬ ਕਹਿੰਦਾ ਕਿ ਉਹ ਪੂਰੀ ਤਰ੍ਹਾਂ ਇਸ ਗੱਲੋਂ ਨਿਸ਼ਚਿੰਤ ਨੇ ਲੋਕ ਇਹ ਪੀਣ ਵਾਲਾ ਪਾਣੀ ਮੁਹੱਈਆ ਕਰਾਣਾ ਹੋਊਗੀ ਜਾ ਰਿਹਾ ਹੈ। ਸੁੱਕਾ ਰਾਸ਼ਨ ਉਹ ਵੀ ਜਾ ਰਿਹਾ ਹੈ। ਬਿਜਲੀ ਦੀ ਸਪਲਾਈ ਹੈ ਜਿਹੜੀ ਉਹ ਰੈਗੂਲਰ ਜਿਹੜੀ ਸਭ ਤੋਂ ਵੱਡੀ ਮੰਗ ਸੀ ਲੋਕਾਂ ਦੀ। ਦਿਨੇ ਬਿਜਲੀ ਦੀ ਸਪਲਾਈ ਕਿਉਂਕਿ ਦਿਨੇ ਤਾਰਾਂ ਡਿੱਗੀਆਂ। ਪਰ ਰਾਤ ਨੂੰ ਜਿਹੜੀ ਬਿਜਲੀ ਦੀ ਸਪਲਾਈ ਹੈ ਉਹ ਟੋਟਲੀ ਦਿੱਤੀ ਜਾ ਰਹੀ ਹੈ ਮੈਡੀਕਲ ਦੇਆਂ ਟੀਮਾਂ 63 ਟੀਮਾਂ ਜਿਹੜੀਆਂ ਫਿਰੋਜ਼ਪੁਰ ਦੇ ਵਿੱਚ ਲੱਗੀਆਂ ਹੋਈਆਂ ਨੇ ਹਰ ਕਦਮ ਤੇ ਮੈਡੀਕਲ ਟੀਮ ਬੈਠੀ ਹੈ ਪਸ਼ੂਆਂ ਦੇ ਹਸਪਤਾਲ ਜਿਹੜੇ ਡਾਕਟਰ ਨੇ ਉਹ ਬੈਠੇ ਆ ਸੋ ਜੋ ਕੁਝ ਵੀ ਫਲੱਡ ਅਫੈਕਟਡ ਏਰੀਏ ਦੇ ਵਿੱਚ ਮਦਦ ਹੋ ਸਕਦੀ ਹੈ ਉਹ ਸਾਰੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਜੀ ਤੇ ਜਿਹੜੀ ਤੁਸੀਂ ਮੁਆਵਜ਼ੇ ਦੀ ਗੱਲ ਕੀਤੀ ਹੈ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹ ਪੂਰੀ ਤਰ੍ਹਾਂ ਟੱਚ ਨੇ ਮੋਨੀਟਰਿੰਗ ਖੁਦ ਵੀ ਕਰ ਰਹੇ ਨੇ ਤੇ ਸਾਰਾ ਜਿਹੜਾ ਮੁਆਵਜਾ ਸਾਰੀ ਗਰਦਾਵਰੀਆਂ ਕਰਾ ਕੇ ਅੱਜ ਪਰ ਰੂਲ ਉਹ ਵੀ ਦਿੱਤਾ ਜਾਊਗਾ ਪਰ ਜੋ ਅੱਜ ਦੀ ਸਿੱਧੀ ਲੋਕਾਂ ਨੂੰ ਸੰਭਾਲਣ ਦੀ ਹੈ ਜੀ ਤੇ ਸਾਰੇ ਸਾਡੇ ਮੰਤਰੀ ਸਾਹਿਬ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਸਾਡੇ ਐਮ ਐਲ ਏ ਫੌਜਾ ਸਿੰਘ ਸਰਾਰੀ ਜੀ ਸਾਡੇ ਐਮ ਐਲ ਏ ਰਣਵੀਰ ਸਿੰਘ ਭੁੱਲਰ ਜੀ ਤੇ ਸਾਡੇ ਚੀਫ ਇੰਜੀਨੀਅਰ ਮਹਿੰਦੀ ਰੱਤਾ ਜੀ ਖੜੇ ਆ ਮਤਲਬ ਸਾਰੀ ਪਾਰਟੀ ਵੱਲੋਂ ਦੋ ਦੋ ਮੰਤਰੀਆਂ ਦੀ ਡਿਊਟੀ ਵੀ ਲਾਈ ਗਈ ਹੈ ਹੁਣ ਹਰ ਡਿਸਟ੍ਰਿਕਟ ਦੇ ਵਿੱਚ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ ਸੋ ਸਰਕਾਰ ਵੱਲੋਂ ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਪੂਰੀ ਤਰ੍ਹਾਂ ਸਰਕਾਰ ਲੋਕਾਂ ਦੇ ਨਾਲ ਖੜੀ ਹੈ ਤੇ ਨਾਲ ਹਰ ਤਰ੍ਹਾਂ ਦਾ ਜਿਹੜਾ ਮੁਆਵਜ਼ਾ ਵਗੈਰਾ ਜੋ ਨੁਕਸਾਨ ਹੋਇਆ ਉਹਦੀ ਅਸੀਂ ਪਰਪਾਈ ਕਰਾਂ ਠੀਕ ਹੈ ਜੀ ਮੰਤਰੀ ਸਾਹਿਬ ਲਗਾਤਾਰ ਪਹਾੜੀ ਤੇ ਏਰੀਆ ਚ ਤੁਸੀਂ ਆ ਰਹੇ ਹੋਰ ਕਾਫੀ ਦਿਨ ਲੱਗੇ ਕਿਸ ਤਰੀਕੇ ਦੇ ਨਾਲ ਲੋਕਾਂ ਦੀ ਸਥਿਤੀ ਹੈ ਕੀ ਰਾਬਤਾ ਕੰਮ ਕਰ ਚੰਦੀ ਹੈ ਔਰ ਪਾਣੀ ਨੂੰ ਲੈ ਕੇ ਪੀਣਿਆ ਪਾਣੀ ਵੰਡਣ ਦੀ ਸੁਭਾਵਕੀ ਤਰੀਕੇ ਸਥਿਤੀ ਜਿਹੜੀ ਆ ਉਹ ਅੱਗੇ ਨਾਲੋਂ ਕੰਟਰੋਲ ਦੇ ਵਿੱਚ ਆ ਸਾਡੇ ਮੰਤਰੀ ਸਾਹਿਬ ਬਰਿੰਦਰ ਗੁਇਲ ਜੀ ਆਏ ਆ ਜਿਨ੍ਹਾਂ ਕੋਲ ਜਲ ਸਰੋਤ ਵਿਭਾਗ ਆ ਨਾਲ ਇਹਨਾਂ ਦੇ ਸਾਰੇ ਡਿਪਾਰਟਮੈਂਟ ਦੇ ਅਫਸਰ ਸਪੰਦ ਵੀ ਆਏ ਆ ਸਾਡੇ ਐਮ ਐਲ ਏ ਰਣਵੀਰ ਭੁੱਲਰ ਜੀ ਐਮ ਐਲ ਏ ਫੂਜਾ ਸਿੰਘ ਸਰਾਰੀ ਜੀ ਤੇ ਹੋਰ ਵੀ ਜਿੰਨੇ ਸਾਡੇ ਪੰਜਾਬ ਦੇ ਵਿੱਚ ਸਾਡੇ ਅਹੁਦੇਦਾਰ ਨੇ ਚੇਅਰਮੈਨ ਵਲੰਟੀਅਰ ਐਮ ਐਲ ਏ ਮੰਤਰੀ ਸਾਰੇ ਲਗਾਤਾਰ ਜਿਹੜੇ ਫੈਕਟਿਡ ਏਰੀਏ ਆ ਉਹਨਾਂ ਦੇ ਵਿੱਚ ਸੇਵਾ ਕਰ ਰਹੇ ਆ ਜੋ ਲੋਕਾਂ ਨੂੰ ਜ਼ਰੂਰਤਾਂ ਨੇ ਲੋਕਾਂ ਦੀ ਮਦਦ ਵੀ ਕਰ ਰਹੇ ਆ ਸਰਕਾਰ ਜਿਹੜੀ ਆ ਉਹ ਲੋਕਾਂ ਦੇ ਹੱਕ ਤੇ ਹਿੱਤ ਲਈ ਲਗਾਤਾਰ ਕੰਮ ਕਰ ਰਹੀ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਉਹਨਾਂ ਦਾ ਵੀ ਲਗਾਤਾਰ ਸਾਰੇ ਡਿਪਟੀ ਕਮਿਸ਼ਨਰ ਸਰਪੰਨਾਂ ਨਾਲ ਸਾਰੇ ਐਸ ਐਸ ਪੀ ਸਰਪੰਨਾਂ ਨਾਲ ਰابطਾ ਆ ਪੀ ਜੇ ਕਿਸੇ ਨੂੰ ਅੱਧੀ ਰਾਤ ਵੀ ਕੋਈ ਲੋਡ ਪੈਂਦੀ ਹੈ ਨਾ ਰਾਤ 1 ਵਜੇ 2 ਵਜੇ ਵੀ ਲੋਡ ਪੈਂਦੀ ਆ ਉਸੇ ਵੇਲੇ ਉਸ ਇਨਸਾਨ ਦੀ ਮਦਦ ਕੀਤੀ ਜਾਵੇ ਕਿਤੇ ਕੋਈ ਇਹੋ ਜਿਹੀ ਸ਼ਿਕਾਇਤ ਨਾ ਆਵੇ ਕਿ ਕਿਸੇ ਬੰਦੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੀ ਉਹਦੇ ਤੱਕ ਪ੍ਰਸ਼ਾਸਨ ਨਹੀਂ ਪਹੁੰਚਿਆ ਤੇ ਇਹ ਜਿਹੜਾ ਪਾਣੀ ਆ ਸਾਡਾ ਹਰੀਕੇ ਹੈਡ ਵਰਕਸ ਆ ਇੱਥੇ ਸਤਲੋਈ ਤੇ ਵਿਆਸ ਦਾ ਜਿਹੜਾ ਆ ਕੇ ਮੇਲ ਹੁੰਦਾ ਕਿੱਥੇ 1955 ਵੇਲੇ 9 ਲੱਖ ਕਿਊਸਿਕ ਤੋਂ ਵੱਧ ਪਾਣੀ ਆਇਆ ਅੱਜ ਜਿਹੜਾ ਹੁਣ 116000 ਕਿਊਸਿਕ ਪਾਣੀ ਚੱਲਦਾ ਪਿਆ ਇਹ 1955 ਚ 9 ਲੱਖ ਕਿਊਸਿਕ ਤੋਂ ਵੱਧ ਪਾਣੀ ਆਇਆ ਉਹਦੇ ਬਾਅਦ 1988 ਜੇ ਜਦੋਂ ਸੈਂਟਰ ਦੇ ਵਿੱਚ ਰਜੀਵ ગાંધી ਪ੍ਰਧਾਨ ਮੰਤਰੀ ਸਨ ਉਦੋਂ 1988 ਚ 6 ਲੱਖ 75000 ਕਿਊਸਿਕ ਪਾਣੀ ਇੱਥੇ ਚੱਲਿਆ ਤੇ ਇਹ ਕੁਦਰਤੀ ਆ ਜਦੋਂ ਬਰਸਾਤ ਜਿਆਦਾ ਹੁੰਦੀ ਆ ਉਦੋਂ ਪਾਣੀ ਜ਼ਿਆਦਾ ਆਉਂਦਾ ਸਾਨੂੰ ਦੁੱਖ ਵੀ ਆ ਕਿਉਂਕਿ ਕਿਸਾਨ ਸਾਡੇ ਭਰਾ ਨੇ ਬੜੀਆਂ ਇਹ ਕੀਮਤੀ ਤੇ ਉਪਜਾਊ ਜ਼ਮੀਨਾਂ ਆ ਫਸਲਾਂ ਜਿਹੜੀਆਂ ਉਹ ਜਿਵੇਂ ਆਪਾਂ ਇੱਕ ਖਾਨ ਪਾ ਦਿੰਨੇ ਆਂ ਵੀ ਇਹ ਜ਼ਮੀਨਾਂ ਬੰਦੇ ਪੈਦਾ ਕਰਦੀਆਂ ਬੰਦੇ ਜੰਮਦੀਆਂ ਇਹਦਾ ਇਹੋ ਮਤਲਬ ਹੁੰਦਾ ਵੀ ਜਿਹੜੀ ਜ਼ਮੀਨ ਆ ਪਜਾਊ ਹੋਵੇ ਜਿਹੜੀ ਜ਼ਮੀਨ ਚੋਂ ਦਾਣੇ ਵੱਧ ਨਿਕਲਦੇ ਹੋਣ ਵੀ ਉਹ ਜ਼ਮੀਨਾਂ ਨੇ ਪਰ ਇਹ ਕੁਦਰਤੀ ਆ ਪ੍ਰਸਾਦ ਜਦੋਂ ਹਣੀ ਆ ਉਦੋਂ ਪਾਣੀ ਆਉਣਾ ਆਣਾ ਪਰ ਇਹ ਸਾਡਾ ਸਾਰੇ ਕਿਸਾਨ ਭਰਾਵਾਂ ਨਾਲ ਵਾਦਾ ਆ 1-1 ਰੁਪਈਆ ਇਹਨਾਂ ਦਾ ਜਿਹੜਾ ਮਾਅਵਜਾ ਬਣੂਗਾ ਇਹਨਾਂ ਕਿਸਾਨ ਵੀਰਾਂ ਨੂੰ ਮਿਲੂਗਾ ਜਿੱਥੇ ਵੀ ਲੋੜ ਪਊਗੀ ਅਸੀਂ ਕਿਸਾਨਾਂ ਦੇ ਨਾਲ ਡਟੇ ਆ ਕਿਉਂਕਿ ਵੇਖੋ ਅਸੀਂ ਪੋਲੀਟੀਕਲ ਪਾਰਟੀ ਦੇ ਨਮਾਇਦੇ ਹੋਣ ਤੋਂ ਪਹਿਲਾਂ ਆਪ ਖੁਦ ਕਿਸਾਨ ਆ ਕਿਸਾਨੀ ਨਾਲ ਜੁੜੇ ਆ ਤੇ ਖੁਦ ਅਸੀਂ ਖੇਤੀ ਕਰਦੇ ਆ ਸਾਨੂੰ ਪਤਾ ਕਿ ਕਿਸਾਨ ਜਿਹੜਾ ਵਾ ਉਹ ਸਾਰਾ ਆਪਦਾ ਜੋ ਵੀ ਪੂੰਜੀ ਉਹਦੇ ਕੋਲ ਹੁੰਦੀ ਉਹ ਵੀ ਲਾ ਲੈਂਦਾ ਆੜਤੀਏ ਤੋਂ ਵੀ ਲੈ ਕੇ ਲਾ ਲੈਂਦਾ ਜੇ ਕੋਈ ਸੋਨਾ ਘਰ ਚ ਪਿਆ ਹੁੰਦਾ ਉਹ ਵੀ ਸੁਨਿਆਰੇ ਕੋਈ ਵਾਜੀ ਪੈਸੇ ਫੜ ਕੇ ਉਹ ਵੀ ਲਾ ਲੈਣੇ ਆ ਬੈਂਕਾਂ ਦੀਆਂ ਲਿਮਟਾਂ ਵੱਜੀਆਂ ਹੁੰਦੀਆਂ ਸਮਾ ਦੁੱਖ ਦਾ ਵਾ ਅਸੀਂ ਦੁੱਖ ਦੀ ਘੜੀ ਦੇ ਵਿੱਚ ਆਪਦੇ ਭਰਾਵਾਂ ਦੇ ਨਾਲ ਆ ਤੇ ਨਾਲ ਖੜੇ ਰਵਾਂਗੇ ਲਗਾਤਾਰ ਸਾਡੇ ਸਾਰੇ ਮੰਤਰੀ ਸਾਹਿਬਾਨ ਸਾਡੇ ਮੁੱਖ ਮੰਤਰੀ ਸਾਹਿਬ ਸਾਰੇ ਜ਼ਿਲ੍ਹਿਆਂ ਦੇ ਡੀਸੀ ਸਾਹਿਬਾਨ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਸਾਹਿਬ ਸਾਰੇ ਲਗਾਤਾਰ ਲੋਕਾਂ ਦੇ ਸੰਪਰਕ 'ਚ ਨੇ ਤੇ ਅਸੀਂ ਲੋਕ ਤੈਸੀ ਪਾਰਟੀ ਹੈ ਲੋਕ ਤੈਸੀ ਸਰਕਾਰ ਹੈ ਅਸੀਂ ਲੋਕਾਂ ਨਾਲ ਹਰ ਵੇਲੇ ਟਿਕੀ ਹਾਂ